ਰਾਜਪੁਰਾ ਦੇ ਵਿੱਚ ਚੋਰੀ ਦੀਆਂ ਘਟਨਾਵਾਂ ਆਏ ਦਿਨ ਵੱਧਦੀਆਂ ਜਾ ਰਹੀਆਂ ਨੇ ਤੇ ਮਹਾਦੇਵ ਕਲਾਥ ਹਾਊਸ ਜਿੱਥੇ ਚੋਰੀ ਦੀ ਇਸ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਜਿਸ ਤੋਂ ਬਾਅਦ ਦੁਕਾਨਦਾਰ ਕਾਫੀ ਪਰੇਸ਼ਾਨ ਹੈ। ਦੱਸ ਦਈਏ ਕਿ ਆਮ ਆਦਮੀ ਪਾਰਟੀ ਦੇ ਆਗੂ ਵੀ ਦੁਕਾਨਦਾਰ ਦੇ ਨਾਲ ਮੁਲਾਕਾਤ ਕਰਨ ਦੇ ਲਈ ਦੁਕਾਨ ਤੇ ਵੀ ਪਹੁੰਚੇ ਨੇ ਤੇ ਉਹਨਾਂ ਦਾ ਇਹ ਕਹਿਣਾ ਹੈ ਕਿ ਦੁਕਾਨ ਤੇ ਪਿਆ ਸਾਰਾ ਕੀਮਤੀ ਸਮਾਨ ਗਾਇਬ ਹੈ ਤੇ ਉਹਨਾਂ ਇਹ ਵੀ ਕਿਹਾ ਕਿ ਇੱਥੇ ਸ਼ਰਾਰਤੀ ਅਨਸਰਾਂ ਦੇ ਹੌਸਲੇ ਰਾਜਪੁਰਾ ਦੇ ਵਿੱਚ ਕਾਫੀ ਬੁਲੰਦ ਨਜ਼ਰ ਆ ਰਹੇ ਨੇ। ਹਾਲਾਂਕਿ ਪੁਲਿਸ ਮੁਸਤੈਦੀ ਦੇ ਨਾਲ ਕੰਮ ਕਰ ਰਹੀ ਹੈ, ਪਰ ਇਸੇ ਦਰਮਿਆਨ ਲੋਕਾਂ ਨੂੰ ਵੀ ਅਪੀਲ ਕੀਤੀ ਗਈ ਕਿ ਥੋੜਾ ਸਤਰਕ ਰਿਹਾ ਜਾਵੇ, ਕੋਈ ਵੀ ਸ਼ਰਾਰਤੀ ਸ਼ੱਕੀ ਅਨਸਰ ਕਿਤੇ ਨਜ਼ਰ ਆਉਂਦਾ ਹੈ ਤਾਂ ਤੁਰੰਤ ਪੁਲਿਸ ਨੂੰ ਦੱਸਿਆ ਜਾਵੇ, ਕਿਉਂਕਿ ਇੱਥੇ ਆਏ ਦਿਨ ਹੀ ਲੁੱਟ-ਖੋਹ ਤੇ ਚੋਰੀ ਦੀਆਂ ਵਾਰਦਾਤਾਂ ਵੱਧਦੀਆਂ ਜਾ ਰਹੀਆਂ ਨੇ।
ਮੈਂ ਸਵੇਰੇ ਆਇਆ, ਬੈਂਚ ਬਾਹਰ ਪਿਆ ਸੀ ਛੋਟਾ ਜਿਹਾ ਇੱਕ, ਅੰਦਰ ਬਾਹਰ ਰੱਖ ਕੇ ਜਾਂਦੇ ਆ, ਅੰਦਰੋਂ ਬਾਹਰ ਪਿਆ ਸੀ। ਆਇਆ ਤੇ ਸਾਰੇ ਤਾਲੇ ਟੁੱਟੇ ਹੋਏ ਹੈ। ਮਾਨ ਦੁਕਾਨ ਦੇਖੋ ਜੀ, ਸਾਰੀ ਖਾਲੀ ਕਰ ਗਏ ਹੈ। ਪੂਰੀ ਦੁਕਾਨ ਖਾਲੀ ਕਰ ਗਏ ਹੈ।
ਕੋਈ ਪਤਾ ਲੱਗਿਆ ਕੌਣ ਹੈ ਕਿ ਕਿੱਥੋਂ ਦੇ ਹੈ?
ਨਾ ਜੀ ਨਾ, ਹਜੇ ਤਾਂ ਪੁਲਿਸ ਕਾਰਵਾਈ, ਹਜੇ ਪ੍ਰਸ਼ਾਸਨ ਕੋਲ ਗਏ ਆ, ਹਜੇ ਉਹਨਾਂ ਨੇ ਪੂਰੇ ਸੰਤਾਵਨਾ ਦਈ ਹੈ ਵੀ ਤੁਹਾਨੂੰ ਜਲਦੀ ਬੰਦੇ ਪਕੜ ਕੇ ਦੇਵਾਂਗੇ। ਡਿਜ਼ਾਇਰ ਗੱਡੀ ਹੈ, ਬਾਕੀ ਹਜੇ ਬੰਦਿਆਂ ਦੀ ਤਲਾਸ਼ ਜਾਰੀ ਹੈ।
ਇਹ ਹੋਇਆ ਕਿੰਨੇ ਵਜੇ, ਪਤਾ ਲੱਗਿਆ ਕੁਛ?
6:15 ਔਰ 6:25 ਦੇ ਵਿੱਚ, ਸਵਾ ਛੇ 6 6 6:15 ਤੋਂ 6:25 ਦੇ ਵਿੱਚ।
ਕੀ ਮੰਗ ਕਰਦੇ ਤੁਸੀਂ? ਪ੍ਰਸ਼ਾਸਨ ਆਇਆ ਤੁਹਾਡੇ ਕੋਲ?
ਹਾਂਜੀ, ਆ ਕੇ ਗਏ ਆ, ਅਸੀਂ ਕੰਪਲੇਂਟ ਵੀ ਲਿਖਾ ਕੇ ਆਏ ਆ ਉੱਥੇ।
ਕੀ ਵਿਸ਼ਵਾਸਨ ਦਿੱਤਾ ਤੁਹਾਨੂੰ?
ਉਹਨਾਂ ਨੇ ਕਿਹਾ ਜਲਦੀ ਬੰਦੇ ਪਕੜਾਂਗੇ।
ਉਹਨਾਂ ਨੇ ਕੀ ਕੀ ਹੈ ਹੋਰ ਕੋਈ ਪੈਸੇ ਪੂਸੇ ਨਗਦ ਕੁਛ ਹੋਰ?
ਨਗਦ ਲਗਭਗ 30,000 ਦੇ ਕਰੀਬ ਗੱਲੇ 'ਚ ਹੈਗਾ ਸੀ ਤੇ ਮਾਲ ਦੁਕਾਨ ਸਾਰੀ ਖਾਲੀ ਕਰ ਗਏ। ਲਗਭਗ ਮੈਂ ਤਾਂ 2.5-3 ਲੱਖ ਦਾ ਸੋਚ ਰਿਹਾ ਸੀ, ਮੈਨੂੰ ਲੱਗਦਾ ਜ਼ਿਆਦਾ ਹੀ ਨੁਕਸਾਨ ਹੋਇਆ, ਕਿਉਂਕਿ ਥੱਲੇ ਵਾਲੇ ਸਾਰੇ ਤਾਂ ਖਾਲੀ ਖਾਲੀ ਹੈ। ਮੈਨੂੰ ਹਜੇ ਹੁਣ ਧਿਆਨ ਨਾਲ ਦੇਖਿਆ, ਪਹਿਲਾਂ ਤਾਂ ਮੈਂ ਘਬਰਾ ਕੇ ਧਿਆਨ ਨਹੀਂ ਦਿਆ, ਹੁਣ ਦੇਖਿਆ ਪੂਰੀ ਦੁਕਾਨ ਖਾਲੀ ਪਈ ਹੈ। 3 ਤੋਂ ਵੀ ਜ਼ਿਆਦਾ ਲੱਖ ਦਾ ਨੁਕਸਾਨ ਹੋ ਗਿਆ।
ਤੁਸੀਂ ਕੀ ਮੰਗ ਰੱਖਦੇ ਹੋ ਹੁਣ ਸਰਕਾਰ ਤੋਂ?
ਸਰਕਾਰ ਤੋਂ ਅਸੀਂ ਕਹਿੰਦੇ ਹਾਂ ਸਾਨੂੰ ਇਹਦਾ ਮੁਆਵਜ਼ਾ ਮਿਲੇ ਔਰ ਬੰਦੇ ਜਲਦ ਤੋਂ ਜਲਦ ਫੜੇ ਜਾਣ।
ਮੇਰਾ ਨਾਮ ਅਮਿਤ ਡਹਿਰਾ ਹੈ, ਆਮ ਆਦਮੀ ਪਾਰਟੀ ਤੋਂ ਮੈਂ ਮੇਰਾ ਰਿਪਰੈਜ਼ੈਂਟ ਹੈ। ਤੇ ਪਿਛਲਾ ਲਾਸਟ ਇਹ ਮੇਰੇ ਵਾਰਡ ਦੇ ਹੀ ਨੇ ਤੇ ਕੁਝ ਆਮ ਇੱਕ ਛੋਟੀ ਦੁਕਾਨ ਮਾਰਕੀਟ ਦੇ ਵਿੱਚ ਮਹਾਦੇਵ ਕਲਾਥ ਹਾਊਸ ਤੇ ਅਸੀਂ ਅੱਜ ਆਏ ਹਾਂ। ਨਿਊਜ਼ ਦੇ ਰਾਹੀਂ ਸਾਨੂੰ ਪਤਾ ਲੱਗਿਆ, ਅਸੀਂ ਮੌਕੇ ਤੇ ਪਹੁੰਚੇ ਕਿ ਦੇਖਿਆ ਕਿ ਇਹਨਾਂ ਦੀ ਦੁਕਾਨ ਦੇ ਵਿੱਚ ਤਕਰੀਬਨ ਸਾਰਾ ਹੀ ਮੇਨ ਮੇਨ ਜਿਹੜੇ ਇੰਪੋਰਟਡ ਵਗੈਰਾ ਸਾਰਾ ਮਹਿੰਗਾ ਸਮਾਨ ਸੀ, ਉਹ ਸਾਰਾ ਹੀ ਗਾਇਬ ਹੈ। ਪਰ ਕੰਡੀਸ਼ਨ ਕੁਝ ਇਹੋ ਜਿਹੀ ਨੇ ਰਾਜਪੁਰੇ ਦੀਆਂ ਕਿ ਗਲਤ ਅਨਸਰਾਂ ਦੇ ਹੌਸਲੇ ਇੰਨੇ ਵੱਧ ਚੁੱਕੇ ਨੇ ਤੇ ਉਹਨਾਂ ਨੂੰ ਰੋਕਣ ਲਈ ਪੁਲਿਸ ਆਪਣਾ ਪੂਰਾ ਮੁਸਤੈਦੀ ਨਾਲ ਕੰਮ ਕਰ ਰਹੀ ਹੈ। ਪਰ ਅੱਜ ਦੇ ਵਿੱਚ ਇਹਨਾਂ ਅਨਸਰਾਂ ਨੂੰ ਰੋਕਣ ਲਈ ਸਾਨੂੰ ਸਾਰਿਆਂ ਨੂੰ ਵੀ ਜਾਗਰੂਕ ਹੋਣ ਦੀ ਲੋੜ ਹੈ। ਉਹਨਾਂ ਦੇ ਨਾਲ ਨਾਲ ਆਪਾਂ ਨੂੰ ਪੁਲਿਸ ਪ੍ਰਸ਼ਾਸਨ ਨਾਲ ਮਿਲ ਕੇ ਕੰਮ ਕਰਨ ਦੀ ਲੋੜ ਹੈ ਕਿਉਂਕਿ ਅੱਜ ਪੁਲਿਸ ਦੇ ਵਿੱਚ ਹੱਥਾਂ ਦੇ ਵਿੱਚ ਸਾਰਾ ਕੁਝ ਲੋਕਾਂ ਦੀ ਬਾਗਡੋਰ ਹੈ, ਉਹ ਸਹੀ ਤਰੀਕੇ ਨਾਲ ਆਪਣਾ ਕੰਮ ਕਰਨਾ ਜਾਣਦੀ ਹੈ। ਥੋੜਾ ਵਿਸ਼ਵਾਸ ਰੱਖੋ, ਧੈਰਯ ਰੱਖੋ। ਇਹਨਾਂ ਦਾ ਜਵਾਬ ਤਾਂ ਪੁਲਿਸ ਆਪਣੇ ਆਪ ਹੀ ਦਊਗੀ ਤੇ ਉਹਨਾਂ ਦੇ ਹੱਥਾਂ 'ਚ ਹੀ ਇਹਦੀ ਕਮਾਨ ਹੈ। ਔਰ ਮੈਂ ਉਮੀਦ ਰੱਖਦਾ ਕਿ ਸਾਡੇ ਰਾਜਪੁਰ ਦੇ SHO ਸਾਹਿਬ ਤੇ ਕਸਤੂਰਬਾ ਦੇ ਚੌਂਕੀ ਇੰਚਾਰਜ ਇਸ ਕੇਸ ਨੂੰ ਜਲਦੀ ਹੀ ਸੋਲਵ ਕਰ ਲੈਣਗੇ।